ਆਓ ਚੱਲ ਪਿਆ ਨਾ। ਤੇ ਪਾਣੀ ਉੱਤੇ ਪੈ ਗਿਆ ਸੀ ਓਏ। ਕਿਵੇਂ ਟੂਟੀ ਹੁੰਦੀ ਆ ਓਏ, ਟੈਂ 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 ਭਰ। ਜਲ ਹੀ ਜੀ। ਮੇਰੀ ਮੋਟਰ ਦਾ ਪਾਣੀ ਜਾਂਦੇ ਆ ਪੀ ਵੱਲ ਗਏ। ਜਲ ਹੈ ਤਾਂ ਜੀਵਨ ਹੈ। ਸ਼ੁਕਰ ਹੈ ਪਾਣੀ ਦਾ, ਸ਼ੁਕਰ ਹੈ ਪਾਣੀ ਵੀ ਜਿਉਂਦਾ ਹੈਗਾ। ਜੇ ਇਹ ਹੈ ਤਾਂ ਆਪਾਂ ਹੈਗੇ ਹਾਂ। ਜਲ ਹੀ ਜੀਵਨ ਹੈ। ਕੱਲ੍ਹ ਉਹ ਵੱਡਾ ਕਿਆਰਾ ਲੱਗਿਆ ਸੀ 3 ਕਨਾਲਾਂ ਦਾ, ਤੇ ਆਪਾਂ ਉਹ ਚੂਹੇ ਤੇ ਘਾਰਾ ਮਾਰਨ ਤੋਂ ਬਾਅਦ ਉੱਥੇ ਚੂਹਾ ਮਾਰਿਆ ਸੀ ਵੱਡਾ ਭੈਣ ਸ਼ੇਰ ਖਾਨ, ਤੇ ਇਹਨਾਂ ਸਾਰੀ ਵੱਟ 'ਚ ਹੀ ਮੋਰੇ ਕਰਤੇ ਕੰਜਰ ਦੇ ਨੇ ਇਹ 'ਚ। ਤੇ ਆਪਾਂ ਉਹ ਕਿਆਰੇ ਲਾ ਕੇ ਆ ਗਏ, ਉਹ ਪਾਸੇ ਵਾਲਾ ਕਿਆਰਾ ਲਾਇਆ, ਆਹ ਲਾਇਆ, ਹੁਣ ਆਹ ਲਾਸਟ 'ਚ ਵੱਢ ਰੱਖਿਆ। ਤੇ ਟਾਈਮ ਹੋਣ ਵਾਲਾ 3:20 ਆ। ਤੇ ਇਹ ਕਿਆਰਾ ਵੀ ਭਾਈ ਕੰਪਲੀਟ ਹੋ ਗਿਆ ਸਾਰਾ। ਤੇ ਸੋਲਰ ਵੀ ਉਧਰੋਂ ਬੁਝਣ ਵਾਲਾ ਹੈਗਾ ਦੀਵਾ। ਸੂਰਿਆ ਮਹਾਰਾਜ ਦੀ ਚਮਕ ਤਾਂ ਹੈਗੀ ਆ, ਪਰ ਇਹ ਸ਼ਾਮ ਨੂੰ 4 ਕੁ ਵਜੇ ਬਸ ਬੰਦ ਹੀ ਕਰਨ 'ਚ ਫਾਇਦਾ ਹੁੰਦਾ ਉਹ, ਕਿਉਂਕਿ ਪਾਣੀ ਤਾਂ ਮਾੜਾ ਮਾੜਾ ਦਿੰਦੀ ਹੈ। ਤੇ ਕਿਆਰਾ ਆਪਣਾ ਕੰਪਲੀਟ ਹੀ ਹੋ ਗਿਆ ਸਮਝਾ। ਦੇਖ ਕੀ ਰੱਖਣਾ, ਡੱਬ ਜੇ ਰਹੇ ਕਿਤੇ ਕਿਤੇ ਫੁੱਟ ਫੁੱਟ ਦੇ। ਤੇ ਆਹ ਪਿਆ ਇੱਕ ਉੱਥੇ ਜੇ ਪਿਆ ਉਹ ਬਗਲਿਆਂ ਕੋਲੇ, ਤੇ ਕੱਲ੍ਹ ਨੂੰ ਉੱਧਰ ਛੱਡਾਂਗੇ। ਹਾਂ, ਉਹ ਟਾਈਮ ਪੁੱਛੀ ਜਾਂਦਾ ਮੈਨੂੰ ਲੀਲਾ, ਇਹ ਆ ਖੜਾ। ਟਾਈਮ 3 ਵੱਜ ਕੇ 20 ਮਿੰਟ ਹੋ ਗਏ। ਉਹ ਵੀ ਲਾਈਟ, ਇਹ ਲਾਈਟ ਚੱਲੀ ਜਾਂਦੀ ਇੱਧਰ, ਇੱਧਰ ਲਾਈਟ ਚੱਲੀ ਜਾਂਦੀ, ਉਹ ਲਾਈ ਜਾਂਦਾ ਲੀਲਾ। ਤੇ 4 ਵਜੇ ਲਾਈਟ ਜਾਊਗੀ ਇੱਧਰ, ਤੜਕੇ 8 ਵਜੇ ਆਈ ਸੀ। ਇਹਨੇ ਆਹ ਪੱਟੀ ਲਾਤੀ, ਆਹ ਲਾਤੀ, ਦੋ ਮੋਟਰਾਂ ਸੀ ਇਹਦੇ ਕੋਲ ਬਿਜਲੀ ਵਾਲੀਆਂ। ਤੇ ਉਹ ਫਿਰਦਾ ਉਹ ਲਾਸਟ ਲਈ ਚ ਉੱਧਰ ਥੱਲੇ ਆਪਣਾ ਇੱਕ ਕਿੱਲਾ ਉਹ ਸੀ, ਉਹ ਵੀ ਉਹ ਤਾਂ ਫੇਰ ਹੀ ਦੇਖਾਂਗੇ ਤੇ ਕਰਾਂ। ਤੇ ਬਗਲੇ ਤੇ ਟਟੀਰੀਆਂ ਤੇ ਚਿੜੀਆਂ ਤੇ ਚੂਹੇ ਤੇ ਕੁੱਤੇ, ਸਾਰੇ ਜਾਨਵਰ ਇੱਥੇ ਇਕੱਠੇ ਹੋ ਗਏ ਸੀ ਮੇਰੀ ਸਹਾਇਤਾ ਕਰਾਉਣ ਖਾਤਰ। ਇਹ ਟਟੀਰ ਚੂਹੇ ਨੇ ਤਾਂ ਕਿਹੜੀ ਸਹਾਇਤਾ ਕਰਾਈ, ਇਹ ਤਾਂ ਖਰਾਬ ਕਰਕੇ ਗਏ ਕੰਜਰ ਦੇ। ਬਸ ਆਪਾਂ ਬੰਦ ਕਰਕੇ ਹੀ ਆਉਣੇ ਆ ਮੰਮੀ ਹੋਰਾਂ।
ਹਾਂਜੀ ਦੋਸਤੋ, ਕੱਲ੍ਹ ਵਾਲੇ ਉਹ ਆਪਾਂ ਥੱਲੇ ਪਾਣੀ ਲਾਏ ਸੀ ਨਾ, ਦੋ ਕੁ ਦਿਨਾਂ ਵਾਂਗੂ ਹੀ ਲੱਗ ਗਿਆ ਖਰਾ ਉਹ 'ਚ। ਤੇ ਉਹ ਲਾ ਕੇ ਆ ਕੇ ਹੁਣ ਕਿਆਰਾ ਇੱਕ ਤਾਂ ਰਹਿੰਦਾ ਸੀ ਜਿਹੜਾ ਨਾਲ ਬੀਜਿਆ ਸੀ ਉਹਦੇ। ਤੇ ਅੱਜ ਥੋੜ੍ਹੀ ਬੱਦਲਵਾਈ ਹੈ ਤੇ ਆਪਾਂ ਬੰਬੀ ਛੱਡਦੇ ਹਾਂ। ਤੇ ਟਾਈਮ ਕੀ ਹੋਇਆ? ਟਾਈਮ ਹੋਇਆ ਭਾਈ 9 ਦਾ। ਹੁਣ ਇਹ 'ਚ ਲਾਈਟ ਆਊਗੀ। ਆਹ ਸ਼ਕਤੀ ਹੈ ਨਾ, ਸ਼ੇਰ ਜਿਹਾ ਆ ਗਿਆ। ਇਹ ਕਿਰਾਂ ਪੱਖੇ ਚੱਲਣਗੇ, ਇਹ 'ਚ ਖੜ੍ਹ ਜਾ। ਇਹ ਆ ਖੜ੍ਹੇ ਆ ਨਾ, ਚੱਲਣਗੇ ਇਹ। ਚੱਲ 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 ਚੱਲ, ਆਓ ਚੱਲ ਪਿਆ ਨਾ। ਤੇ ਫਿਰ ਆਪਾਂ ਛੱਡਾਂਗੇ ਬੰਬੀ। ਤੇ ਉਹ ਕਿਆਰਾ ਜਿਹਾ ਇੱਕੋ ਹੀ ਹੈ ਖਰਾ, ਖਾ ਜੂਗਾ 2.5-3 ਘੰਟੇ ਖਾ ਜੂਗਾ ਉਹ ਸਿਰੇ ਵਾਲਾ ਕਿਆਰਾ ਜਿਹਾ। ਹੁਣ ਛੱਡਦੇ ਆਪਾਂ। ਆਉਣ ਹਨਾ, ਆਉਣ ਹੋ ਗਈ। ਤੇ ਉੱਥੇ ਪਾਣੀ ਹਜੇ ਥੋੜ੍ਹਾ ਦਊ ਨਾ, ਤੜਕੇ ਦਾ ਟਾਈਮ ਹੈ। ਤੁਹਾਨੂੰ ਦਿਖਾਉਣਾ, ਖੜ੍ਹ ਜਾ ਇੱਦਾਂ ਦੀ ਮੈਂ। ਸੱਜ ਬੱਦਲਵਾਈ ਜੀ ਸੀਗੀ ਤੜਕੇ ਤੜਕੇ। ਇਹ ਆ ਗਿਆ, ਆ ਗਿਆ, ਆ ਗਿਆ। ਇਹ ਚੱਲ ਚੱਲ ਚੱਲ, ਸ਼ੁਕਰ ਹੈ ਜਲ ਦੇਵਤਾ ਤੇਰਾ ਵੀ ਸ਼ੁਕਰ ਆ ਭਾਈ। ਜਲ ਹੈ ਤਾਂ ਜੀਵਨ ਹੈ। ਚੱਲ ਪਲੇਟਾਂ ਹੀ ਕੱਲ੍ਹ ਮੈਂ ਥੋੜ੍ਹੀਆਂ ਸਾਫ਼ ਕਰਤੀਆਂ ਸੀਗੀਆਂ। ਉਹ ਵਿਚਾਲੇ ਰਹੇਗਾ, ਉੱਥੇ ਨਹੀਂ ਵੱਜਿਆ ਮੈਥੋਂ ਉੱਥੇ। ਤਾਂ ਡਿੱਗਦਾ ਝਰਨਿਆਂ ਚੋਂ ਪਾਣੀ ਹੈ ਨਾ। ਪਹਿਲਾਂ ਇੱਧਰ ਵੀ ਜਾਂਦਾ ਸੀਗਾ ਐਂ। ਰਾਤ ਕੱਸੀ ਦੀ ਬਾਰੀ ਸੀ, ਸੂਆ ਆਇਆ ਨਹੀਂ। ਹਜੇ ਆਈ ਜਾਂਦਾ ਉਹ ਰਾਹ 'ਚ ਨਹਿਰ ਦਾ ਪਾਣੀ। ਨਹੀਂ, ਆਪਾਂ ਰਾਤ ਨਹਿਰ ਦਾ ਪਾਣੀ ਇਹਦੇ ਵਿੱਚ ਲਾਉਂਦੇ ਆ ਕਣਕ 'ਚ। ਇਹ ਮੰਗੀ ਜਾਂਦੀ ਹੈ ਕਣਕ, ਇਹ ਥੋੜ੍ਹੀ ਭੁੱਗ 'ਚ ਬੀਜੀ ਸੀ, ਪਰ ਉੱਗਰੀ ਬਹੁਤ ਸੋਹਣੀ ਹੈ ਯਾਰ, ਬਹੁਤ ਵਧੀਆ। ਤੇ ਹੁਣ 7 ਦਿਨਾਂ ਤੇ ਜਾ ਪਈ ਗੱਲ। ਪਲੇਟਾਂ ਕੁਛ ਇਸ ਤਰ੍ਹਾਂ ਦੀਆਂ ਨੇ। ਤੇ ਇੱਥੇ ਪਾ ਰੱਖੀ ਹੈ ਪਾਈਪ, ਜਿਹੜੇ ਨਵੇਂ ਭਰਾ, ਇਹ ਸਰਕਾਰੀ ਪਾਈਪ ਆ ਭਾਈ। ਇੱਥੋਂ ਦੀ ਲੋਕਾਂ ਦੇ ਵਾਹਣਾਂ ਨੂੰ ਗਾਹਾਂ ਜਾਂਦੀ ਹੈ ਆਪਣੇ ਖਾਲ ਦੇ ਥੱਲੋਂ ਦੀ, ਤੇ ਪਿੱਛੋਂ ਆਉਂਦੀ ਹੈ 5 ਕਿੱਲੇ ਇਹ। ਤੇ ਬੰਬੀ ਇਹ ਤੜਕੇ ਦਾ ਟਾਈਮ ਹੈ ਤੇ ਪ੍ਰੈਸ਼ਰ ਵਧਾਊਗੀ ਹਜੇ ਹੋਰ। ਇਹ 1 ਵਜੇ ਤੱਕ ਐਂ ਪਾਣੀ ਪ੍ਰੈਸ਼ਰ ਹੋਰ ਵਧਾਈ ਜਾਊਗੀ, ਫਿਰ 1-2 ਤੋਂ ਬਾਅਦ ਇਹ ਘਟਾਉਣਾ ਫੇਰ ਸ਼ੁਰੂ ਕਰ ਦੂਗੀ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਪਾਣੀ ਲਾਉਂਦੇ ਹੋਵੋਗੇ ਭਾਈ। ਸਾਰੀ ਕਣਕ ਸੁੱਕ 'ਚ ਬੀਜੀ, ਇਕੱਲੀ ਆਹੀ ਮੈਂ ਉਸ 'ਚ ਬੀਜੀ ਸੀ ਰੌਣੀ ਦੀ, ਇਹਦੀ ਬੱਤ ਟੱਪ ਗਈ ਸੀ। ਤੇ ਠੀਕ ਉੱਗਰੀ ਹੈ, ਕਿਵੇਂ ਰਿਸਕ ਤੇ ਬੀਜੀ ਸੀ ਨਾ, ਬਹੁਤ ਵਧੀਆ ਉੱਗਰੀ ਹੈ, ਕੋਈ ਚੱਕਰ ਨਹੀਂ, ਕੁਛ ਵੀ ਨਹੀਂ ਚੱਕਰ, ਬਹੁਤ ਸੋਹਣੀ ਕਣਕ ਉੱਗਰੀ ਹੈ ਉਹ।
ਤੇ ਆਪਾਂ ਛੱਡਿਆ ਕਿਹੜੇ ਕਿਆਰੇ 'ਚ ਹੈ? ਚਾ ਸਿਰੇ ਵਾਲੇ 'ਚ। ਉਹ ਥੱਲੇ ਲਾ ਆਇਆ ਮੈਂ, ਉਹ ਤਾਂ ਐਂ ਲੱਗਦਾ ਮਖਿਆਲ ਬਣ ਗਈ ਕਣਕ ਜੀ। ਘਰ ਇਹ ਪਾਤੀ ਸੀ ਵਿੱਚ ਜਿੰਕ, ਪਹਿਲਾਂ ਪੋਟਾਸ਼ ਪਾਈ ਸੀ। ਐਤਕੀ ਨਹੀਂ ਉਹ ਪਾਉਂਦੇ ਯਾਰ, ਅੱਗੇ ਮਾਈਕੋ ਜਾਂ ਫਿਊਰੀ ਜਿਹੀ ਪਾ ਦਿੰਦੇ ਨਾ, ਪਤਾ ਨਹੀਂ ਕੰਮ ਕਰਦੀ ਹੈ ਕਿ ਇਦਾਂ ਹੀ ਹੁੰਦੇ ਆ ਯਾਰ ਉਹ। ਐਤਕੀ ਆਹ ਹੈ ਕਿਆਰਾ ਮੇਰਾ, ਇਹ ਇੱਥੇ ਜਵਾਰ ਹੁੰਦੀ ਸੀ ਓਏ। ਇਹ ਕਿਆਰਾ ਉਹਨਾਂ ਨੂੰ ਚੌੜਾ ਪਰਲਿਆਂ ਨੂੰ ਹੋਊਗਾ, ਦੋ ਕਨਾਲਾਂ ਵਾਂਗੂ ਹੋਊ ਕਿਆਰਾ ਇਹ। ਹਾਂ, ਹੋਊਗਾ ਇੰਨਾ ਕੁ ਤਾਂ। ਤੇ ਇਹ ਰਹਿ ਗਿਆ ਇਕੱਲਾ, ਫੱਟੀ ਲਾਤੀ ਮੈਂ ਹੁਣ ਆ ਕੇ ਤੜਕੇ। ਆਹ ਦੇਖ, ਇੱਥੇ ਫੱਟੀ ਲਾਤੀ ਤੇ ਆਹ ਕੰਪਲੀਟ ਕਰ ਗਿਆ ਸੀ। ਉਹ ਉੱਥੇ ਘਾਰੇ ਪਏ ਸੀ ਕਿਹੜੇ ਦਿਖਾਏ ਸੀ ਤੁਹਾਨੂੰ ਕੱਲ੍ਹ, ਤੇ ਇਹਨੂੰ ਕੰਪਲੀਟ ਕਰਤਾ ਮੈਂ ਭਾਈ। ਆਹ ਡੱਬ ਜਿਹਾ ਕਿੰਨਾ ਦੀਂਹਦਾ ਤੁਹਾਨੂੰ ਇੱਥੇ ਜੇ ਨਾ। ਇਹ ਕਣਕ ਹੈਗੀ ਆ, ਸਹੇ ਸੂਹੇ ਖਾ ਗਏ ਇੱਥੋਂ, ਖਾਧੀ ਪਈ ਹੈ ਕਣਕ ਇਹ। ਚਲੋ, ਆਹ ਦੇ ਕੋਲੋਂ ਕਰਕੇ ਦਿਖਾਵਾਂ, ਕਣਕ ਇਸ ਤਰ੍ਹਾਂ ਦੀ ਹੋ ਗਈ। ਆ ਦੇਖੋ, ਇਹੀ ਜਿਹੀ ਉਗਰੀ ਹੈ, ਟੈਂ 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 ਨਾ ਦੇ। ਇਹ ਉਹ ਆ ਕਿਹੜੀ ਮੈਂ ਭੁੱਗ 'ਚ ਬੀਜੀ ਸੀ, ਸਾਰੇ ਵਾਹਨ ਚ ਇੱਕੋ ਜਿਹੀ ਇਹ। ਹਾਂਜੀ ਦੋਸਤੋ, ਆਹ ਤੁਹਾਨੂੰ ਗਿੱਲੀ ਜਿਹੀ ਵੱਟ ਦੀਂਹਦੀ ਹੋਊਗੀ ਨਾ ਆਹ, ਇੱਥੇ ਆਪਾਂ ਇੱਕ ਸ਼ਿਕਾਰ ਕੀਤਾ ਹੈ। ਤੇ ਸ਼ਿਕਾਰ ਕਿਹਦਾ ਕੀਤਾ ਹੈ? ਚੂਹੇ ਦਾ। ਉਹ ਗਾਂਹ ਪਹਿਲਾਂ ਵਾਲਾ ਚੂਹਾ ਹੋਰ ਸੀ, ਉਦੋਂ ਪਰਲੀ ਵੱਟ ਤੇ ਉਹ ਤੇ ਸੀ ਕੱਲ੍ਹ। ਇਹ ਆਹ ਵੱਟ ਤੋਂ ਤੇ ਇੱਥੇ ਵੀ ਘਾਰਾ ਪੈ ਗਿਆ ਸੀ, ਅੱਜ ਤੜਕੇ ਮਾਰਿਆ ਗਿਆ ਮੈਂ। ਆਹ ਤਾਂ ਹੁਣ ਡੱਡੂ ਜਿਹਾ ਬਣ ਕੇ ਨਾ ਬੋਚ ਕੇ ਖੁੱਦੋ ਜੀ ਵਾਂਗੂ ਐਂ ਜਾਵੇ ਪਾਣੀ ਦੇ ਵਿੱਚ, ਕਿਵੇਂ ਸਵੀਮਿੰਗ ਪੂਲ 'ਚ ਜਾਂਦੇ ਹੁੰਦੇ ਆ। ਫਿਰ ਕਰਤੀਆਂ ਲੱਤਾਂ ਇਹਦੀਆਂ ਵੀ ਤਾਂ। ਆਹ ਪਿਆ ਵੱਡਾ ਬੈਲੀ। ਸਾਲਿਆਂ ਨੂੰ ਮੈਂ ਇਹਨਾਂ ਨੂੰ ਕੁੱਤਿਆਂ ਨੂੰ ਪਾਊਂ ਇਹਨੂੰ, ਤੇ ਆਹ ਬਗਲੇ ਫਿਰਦੇ ਮੇਰੇ ਸਹਾਇਤਾ ਕਰਾਉਂਦੇ, ਇਹਨਾਂ ਨੂੰ ਪਾਊਂ। ਘਾਰੇ ਬਹੁਤ ਪਾਤੇ ਇਹਨਾਂ ਨੇ। ਮੇਰੀ ਨਿਗਾਹ ਇੱਥੇ ਸੀ, ਮੈਂ ਇੱਥੇ ਧਰ ਰੱਖਿਆ ਆਪਦਾ ਟੈਂਟ ਫੋੜੀ ਆ ਘਾਰੇ 'ਚ। ਮੈਂ ਕਿਹਾ ਇੱਥੋਂ ਕੋਈ ਨਾ ਕੋਈ ਸ਼ਿਕਾਰ ਨਿਕਲੂਗਾ। ਤੇ ਉਹਦਾ ਬੁਲਬੁਲੀਆਂ ਜਿਹੀਆਂ ਉੱਠੀਆਂ ਤੇ ਭੱਜੇ, ਇੱਧਰ ਨੂੰ ਭੱਜਦਾ ਸੀ ਐਂ ਨੂੰ। ਤਾਂ ਮੇਰੇ ਲੀੜੇ ਲੂੜੇ ਤਾਂ ਭਿੱਜ ਗਏ ਸਾਰੇ, ਖੈਰ ਕੰਘਾਂ ਮਾਰ ਕੇ ਖੜਦੇ ਸੀ ਇੱਥੇ। ਆ ਪਿਆ। ਤੇ ਆਪਾਂ ਵੱਢ ਲਿਆ ਸੀ ਤਾਂ ਵਾਲੇ 'ਚ ਪਾਣੀ ਹੈ ਨਾ, ਤੇ ਇਹ ਕਿਆਰਾ ਲੱਗ ਹੀ ਗਿਆ। ਤੇ ਹੁਣ ਮੈਂ ਕਿਹੜਾ ਕੁਛ ਟਾਈਮ ਬਚਿਆ, ਘੰਟਾ 2 ਘੰਟੇ, ਤੇ ਆਪਾਂ ਉਹ ਲੰਮੇ 'ਚ ਵੱਢਾਂਗੇ ਯਾਰ। ਕਿੰਨਾ ਕੁ ਲੱਗ ਗਿਆ, ਚਲੋ ਨਹੀਂ ਠੀਕ ਹੈ ਨਾ। ਤੇ ਅੱਜ ਬੱਦਲਵਾਈ ਜਿਹੀ ਸੀਗੀ ਤੜਕੇ, ਤੇ ਸੋਲਰ ਨੇ ਅੱਜ ਥੋੜ੍ਹਾ ਤੜਕੇ 'ਚ ਪਾਣੀ ਘੱਟ ਕੱਢਿਆ ਗਿਆ। ਤੇ ਉਹ ਕਣਕ ਜਿਹੜੀ ਖੁਸ਼ਕ ਹੈ ਥੋੜ੍ਹੀ ਤੇ ਉਗਰੀ ਵਧੀਆ ਹੈ ਖਾਰਾ, ਤੇ ਉਹ 'ਚ ਪਾਣੀ ਛੱਡਾਂਗੇ। ਚੱਲ ਕੱਲ੍ਹ ਨੂੰ ਤਾਂ ਲੱਗ ਹੀ ਜਾਊਗਾ ਹਨਾ ਕਿਆਰਾ, ਉਹ ਕਿਆਰਾ ਹੀ ਲੱਗੂਗਾ ਇੱਕ, ਕਿਉਂਕਿ ਅੱਧੇ ਕਿੱਲੇ ਦੇ ਵਿੱਚ ਇੱਕ ਕਿਆਰਾ ਹੈਗਾ ਉਹ।
ਇਹਦਾ ਤਾਂ ਕਰਤਾ ਕਲਿਆਣ। ਤੇ ਇੱਥੇ ਦੇਖ, ਇੱਥੋਂ ਪੱਟਿਆ ਮੈਂ ਘਰ ਆ, ਸਾਰੀ ਵੱਟ ਪੱਟੀ, ਉਹ ਤਾਂ ਤੋਂ ਲੈ ਕੇ 3 ਫੁੱਟ ਉੱਚੀ ਹੋਊ ਘੱਟੋ ਘੱਟ। ਆ ਦੇ ਆ ਨਹੀਂ, ਆ ਦੇ ਆ ਪਿਆ, ਆ ਦੇਖ, ਮੈਂ ਲਤੜੀ ਸਾਰੀ। ਫਿਰ ਆਹ ਮੈਂ ਕਣਕ ਵੀ ਲਿਆ ਰੱਖੀ ਐ, ਫਿਰ ਇੱਥੋਂ ਪੱਟੀ ਐ। ਮੈਨੂੰ ਆਏ ਸੀ, ਮੈਂ ਕਿਹਾ ਇੱਧਰੋਂ ਟੁੱਟੂਗਾ ਇਹ, ਆ ਇੰਨਾ ਕਰੇਗਾ, ਇੱਧਰ ਵੀ ਟੁੱਟ ਜਾਂਦਾ ਹੈ। ਸਾਰੇ ਲੋਕਾਂ ਦੇ ਇੱਥੇ ਇੱਥੇ ਜੀ ਉੱਚੇ ਨੀਵੇਂ ਜਿਹੇ। ਤੇ ਆਹ ਦੇਖ ਲਓ, ਝੋਨੇ ਵਾਲੀਆਂ ਕਣਕਾਂ ਕਈਆਂ ਡੱਬ ਖੜੱਬ ਗਈਆਂ ਨਾ। ਆਹ ਤਾਂ ਉਰਲੀ ਦਾ ਫਿਰ ਵੀ ਠੀਕ ਆ, ਪਰਲੀ ਦਾ ਜਮੀ ਖਤਮ। ਬਾਹਲੀ ਸਵੇਰ ਲੱਗ ਰਹੀ ਹੈ ਖਰਾ। ਆਪਾਂ ਕੱਲ੍ਹ ਇਹਨੂੰ ਪਾਣੀ ਲਾਤਾ ਸੀ, ਇਹਨੂੰ ਵੀ ਅੱਜ ਲੱਗ ਜੂ। ਹਾਂ ਨਹੀਂ ਲਾਉਂਦੇ, ਇਹ ਛੋਟੀ ਹੈ, ਇਹ ਮਗਰੋਂ ਲਾਇਆ ਸੀ ਪਾਣੀ, ਇਹਨੂੰ ਦੇਖਾਂ ਕੱਸੀ ਕੁੱਸੀ ਦਾ। ਤੇ ਬਾਕੀ ਹੁਣ ਉਹਨੂੰ ਦੇਖਦੇ ਹਾਂ, ਉਧਰ ਛੱਡਦੇ ਤੇ ਤੇ ਆਪਾਂ ਨਾ ਇੱਧਰਲੇ ਚ ਚੱਪੂ ਮੋੜਤਾ ਭਾਈ।
ਉਹ ਕਿਆਰਾ ਜਿਹਾ ਲੱਗ ਗਿਆ ਸੀ
ਉਹ ਉੱਥੋਂ ਢੱਕਣ ਚ ਕੱਢ ਕੇ ਨਾ ਤੇ ਇੱਥੇ ਲਾਤੇ। ਤੇ ਟਾਈਮ ਵੱਜ ਗਿਆ ਦਿਨ ਦਾ 1, ਤੇ ਪਾਣੀ ਇਹ ਚ ਛੱਡਤਾ। ਆਹ ਤਾਂ ਨਹੀਂ ਲਾਉਂਦਾ, ਆਹ ਕਾਫੀ ਲੰਮੇ ਜਾਂਦੇ ਆ ਕਿਆਰੇ, 2 ਕਿੱਲੇ ਤੇ ਅੱਧੇ ਕਿੱਲੇ ਦਾ ਕਿਆਰਾ ਹੈ। ਤੇ ਮੈਨੂੰ ਨਹੀਂ ਲਾਉਂਦਾ, ਇਹ ਲਾ ਦੂਗੀ ਵਿਚਾਰੀ। ਨਰਮੇ ਦਾ ਘਰ ਲਾ ਆਂਦੀ ਸੀ, ਕਿਉਂਕਿ ਇੱਕ ਤਾਂ ਕੋਰ ਹੈ ਤੇ ਇੱਕ ਊਂ ਖੁਸ਼ਕ ਹੈ ਥਾਂ, ਇਹ ਖੁਸ਼ਕ ਹੈ ਪੂਰਾ। ਇੱਥੇ ਦਾਣੇ ਸੁੱਟਦਾ ਲਿਆ ਕੇ ਨਾ ਹੋਏ, ਇੱਥੇ ਦਾਣੇ ਸੁੱਟਦਾ ਮੈਂ ਲਿਆ ਕੇ, ਨਾ ਰੇਹ ਸੁੱਟਦਾ ਨੇ ਇਹ ਯਾਰ। ਚੱਲ ਛੱਡ ਤਾਂ, ਕੱਲ੍ਹ ਨੂੰ ਫਾਇਦਾ ਹੋ ਜੂਗਾ, ਕਿੰਨਾ ਕਾ ਮੱਥੇ ਤੇ ਪਊਗਾ ਬੇਲੀ ਖੜਨੋਂ। ਬਾਰੀ ਤਾਂ ਆਈ ਨਹੀਂ ਫਿਰ ਯਾਰ, 7-8 ਦਿਨ ਹੋਰ ਲੱਗਣਗੇ ਉਹਨੂੰ, ਇਹ ਸੁੱਕ ਜੂ ਨਾ ਉਹ ਕਿਆਰੇ ਤੱਕ ਬਾਰੀ ਨਹੀਂ ਲਾ ਦਾਂ ਖਰਾ ਤੇ ਨਾਲੇ ਹਾਂ। ਚੱਲ ਫਿਰ ਮੈਂ ਉਹ ਕਿਆਰਾ ਦੇਖ ਕੇ ਆਉਣਾ ਪਹਿਲਾਂ, ਫਿਰ ਲਿਆਉਣਾ ਰੇਹ ਯਾਰ। ਬੰਬੀ ਭਾਈ ਦੁਬਾਰੇ ਚੱਲ ਪਈ ਤੇ ਸ਼ਾਮ ਦੇ ਵੱਜ ਗਏ 4 ਤੇ ਆਪਾਂ ਖੜੇ ਸੀ ਬਾਹਰ ਤੇ ਪਾਣੀ ਹੋ ਗਿਆ ਫਰਾਰ। ਉਹ ਉੱਥੋਂ ਤੱਕ, ਕਿੱਥੋਂ ਤੱਕ ਚਿੱਟੇ ਵਰਦੀਆਂ ਵਾਲੇ ਬੈਠੇ ਆ ਬਗਲੇ। ਤੇ ਸੂਰਜ ਕਿੰਨਾ ਵੀ ਥੱਲੇ ਗਿਆ, ਇਹਨੇ ਬੰਬੀ ਨੇ ਹਜੇ ਨਹੀਂ ਮੰਨੀ ਹਾਰ। ਤੇ ਆਹ ਕਿਆਰੇ 'ਚ ਮੈਂ ਵੱਢਤਾ ਸੀ 1 ਕੁ ਵਜੇ ਸ਼ਾਇਦ, ਹਨਾ, ਮੈਂ ਤੁਹਾਨੂੰ ਦੱਸਿਆ ਸੀ, ਹਾਂ 1 ਵਜੇ ਵੱਢਿਆ ਸੀ, ਹਾਂ। ਤਾਂ ਉਹ ਉੱਥੋਂ ਤੱਕ ਗਿਆ ਪਾਣੀ, ਇੱਧਰ ਥੋੜ੍ਹਾ ਡੱਬ ਜਿਹਾ ਰਹਿੰਦਾ, ਉਹ ਟੱਪ ਗਿਆ। ਤੇ ਇੱਕ ਇੱਧਰ ਮੈਂ 2 ਕਨਾਲਾਂ ਇੱਧਰ ਲਾ ਕੇ ਆਇਆ ਗਾ। ਤੇ ਤੜਕੇ 9 ਕੁ ਵਜੇ ਚਲਾਈ ਸੀ ਘਰ, ਤੇ ਹੁਣ ਇਹ ਬੰਦ ਹੋ ਕੇ ਆਪੇ ਚੱਲੀ ਹੈ ਦੁਬਾਰੇ। ਆ ਹੋ ਗਈ ਬੰਦ ਹੋਏ, ਆ ਹੋ ਗਈ ਨਾ ਬੰਦ ਆ ਦੇ। ਉਹ ਕਹਾਂ ਚਲੇ ਗਏ ਭਾਈ?
ਆ ਗਿਆ ਹਨਾ, ਪੁੱਠਾ ਭੱਜ ਕੇ ਖੜਕਾ ਹੁੰਦਾ ਓਏ। ਮੈਂ ਤੁਹਾਨੂੰ ਪਾਣੀ ਦਿਖਾਊਂ, ਖੜ ਜਾ। ਇਹ ਚੱਲੂਗੀ ਦੁਬਾਰੇ, ਇਹ ਚੱਲੂਗੀ, ਚੱਲੂਗੀ। ਚੱਲ ਚੱਲ ਚੱਲ, ਕਰ ਕਿਰਪਾ। ਇਹ ਆ ਚੱਲ ਪਈ ਦੁਬਾਰੇ। ਇਹ ਆ ਗਿਆ ਪਾਣੀ। ਉਹ ਪਾਣੀ ਉੱਤੇ ਪੈ ਗਿਆ ਸੀ ਓਏ, ਬਚ ਗਿਆ ਉਹ ਕੈਮਰਿਆਂ ਤੋਂ ਨਾ, ਇਹਦੇ ਕਵਰ ਜੇ ਦੇ ਥੱਲੇ ਪੈ ਗਿਆ ਉਹ ਪਾਣੀ, ਲੱਗ ਗਿਆ ਸੀ ਨਾਲ ਮੋਬਾਈਲ ਦੇ ਪਾਣੀ। ਤੇ ਦੁਬਾਰੇ ਚੱਲ ਪਈ। ਚਲ ਹੁਣ ਤਾਂ ਖੈਰ ਬੰਦ ਹੀ ਕਰਦੇ ਆ, ਆਪੇ ਆ ਫੇਰ ਹੋ ਗਈ ਬੰਦ ਆ। ਹੁਣ ਤਾਂ ਬੰਦ ਹੀ ਕਰ ਦਿੰਦੇ ਇਹਨੂੰ ਯਾਰ। ਤਾਂ ਜੇ ਤੁਸੀਂ ਭਾਈ ਪਲੇਟਾਂ ਹੀ ਆਹ ਸਾਫ਼ ਕਰਕੇ ਚੰਗੀ ਤਰ੍ਹਾਂ ਹਨਾ ਇਹਦੀ ਕੇਅਰ ਕਰੋਗੇ ਤਾਂ ਟੇਢੀਆਂ ਕਰ ਦਿਆ ਕਰੋ ਸਿਆਲ 'ਚ, ਤਾਂ ਇਹਨੂੰ ਸਾਫ਼ ਵੀ ਕਰ ਦਿਆ ਕਰੋ। ਕਈ ਭਰਾ ਧੋ ਦਿੰਦੇ ਆ, ਖਾਸ ਕਰਕੇ ਬੰਬੀ ਦੇ ਪਾਣੀ ਨਾਲ ਨਾ ਧੋਇਆ ਕਰੋ। ਇਹਦੇ ਉੱਤੇ ਨਾ ਪਰਤ ਜਿਹੀ ਜੰਮ ਜਾਂਦੀ ਹੈ ਸੁੱਕਣ ਤੋਂ ਬਾਅਦ ਪਾਣੀ। ਕੱਸੀ ਦੇ ਪਾਣੀ ਦਾ ਖੈਰ ਪੀਣ ਨੂੰ ਨਹੀਂ ਆਉਂਦਾ ਹੁਣ ਤੁਹਾਨੂੰ, ਐ ਕੋਈ ਕੱਸੀ ਦੇ ਨਾਲ ਧੋ ਧੋ ਨਾ। ਆਹਦੇ ਉੱਤੇ ਆ ਮਾੜੀ ਮਾੜੀ ਜੰਮ ਨਹੀਂ ਰਹੀ, ਆ ਦੇਖ, ਆਹ ਦੇਖ, ਆਹ ਉਂਗਲ ਕਰੇ ਤਾਂ ਐ ਸਾਫ਼ ਹੁੰਦੀ ਆ। ਦੇਖ, ਹੋ ਸਕਦਾ ਕੱਪੜੇ ਨਾਲ ਜ਼ਿਆਦਾ ਸਾਫ਼ ਹੋਣ ਤਾਂ ਬਾਹਲੀ ਵਧੀਆ ਗੱਲ ਆ। ਕਿੱਥੋਂ ਤੱਕ ਮੇਰਾ ਹੱਥ ਪਹੁੰਚਿਆ ਸੀ, ਮੈਂ ਉੱਥੋਂ ਤੱਕ ਸਾਫ਼ ਕਰੀਆਂ ਇਹ। ਤਾਂ ਬਸ ਤੇ ਇੰਨੀ ਕੇਅਰ ਰੱਖਿਆ ਕਰੋ, ਘੰਟਾ ਕੁ ਵੱਧ ਚੱਲ ਜਾਂਦੀਆਂ ਸਿੱਧੀਆਂ ਨਾ। ਇਹ ਹੁਣ ਫੇਰ ਚੱਲੂ, ਆ ਦੇਖ। ਚੱਲ ਹੁਣ ਤਾਂ ਬੰਦ ਹੀ ਕਰ ਦਿੰਦੇ ਆ ਯਾਰ, ਕੱਲ੍ਹ ਨੂੰ ਦੇਖਾਂਗੇ, ਚੰਗਾ ਦਿਨ ਬਖਸ਼ਿਆ ਬਾਬੇ ਨੇ। ਆਹ ਤਾਂ ਦੋ ਕੁੱਤੇ ਜਿਹੇ ਇੱਧਰ ਦੀ ਹੋ ਗਏ ਹਨਾ, ਤੇ ਉਹ ਆਲਸੀ ਦੇਖ, ਇਹ ਇੱਕ ਆ ਆਉਂਦਾ। ਇਹ ਆ ਕਿਆਰੇ 'ਚ ਨਾ ਪਾਣੀ ਸੀਗਾ ਤੇ ਉੱਤੋਂ ਦੀ ਆਇਆ ਪੱਟੂ, ਤੇ ਥੋੜ੍ਹਾ ਨਾ ਲੰਗੜਾ ਤੁਰਦਾ ਇਹ, ਤੇ ਵੱਟੇ ਵੱਟੇ ਨੂੰ ਆਇਆ ਵੀ ਗਿੱਲਾ ਹੈ ਤਾਂ ਗਿੱਲਾ, ਪਰ ਉਹ ਪੈਰਾਂ ਲਬੇੜਨ ਤੋਂ ਡਰਦਾ ਹੈ ਉਹ ਡੱਬੂ ਜਿਹਾ ਕੁੱਤਾ। ਤੇ ਆਹ ਪੱਟੂ ਸਿੱਧੇ ਲੰਘ, ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਉਹ ਹੈ ਲੰਗੜਾ, ਆ ਜਾਂਦਾ, ਹੋ ਜਾ ਓਏ ਇੱਧਰ ਦੀ, ਇਹ ਉੱਤੋਂ ਦੀ ਆਊਗਾ। ਚੱਲ ਆਪਾਂ ਚੱਕਦੇ ਹਾਂ ਟਿੰਡ ਫੌੜੀ ਤੇ ਮੋਟਰ ਹੋ ਗਈ ਬੰਦ ਤੇ ਆਪਣਾ ਕਿਆਰਾ ਆ ਗਿਆ ਸੀ ਇਹ ਇੱਥੋਂ ਤੱਕ, ਥੋੜ੍ਹਾ ਹੀ ਰਹਿ ਗਿਆ ਗਾਂਹ। ਛੱਡਿਆ ਸੀ 1 ਵਜੇ, ਇਹਦੀ ਸੇਧ ਆ ਗਿਆ, ਕਿੱਲੇ ਤੋਂ ਜ਼ਿਆਦਾ ਟੱਪ ਗਿਆ ਤੇ ਉਹ ਰਹਿ ਗਿਆ ਡੱਬ ਜਿਹਾ ਨਾਲ ਨਾਲ ਥੋੜ੍ਹਾ ਥੋੜ੍ਹਾ ਕਰਮ ਕਰਮ। ਤੇ ਆਹ ਕਿਆਰਾ ਲੱਗ ਗਿਆ, ਕੱਲ੍ਹ ਨੂੰ ਛੱਡਾਂਗੇ ਇਹ 'ਚ। ਤੇ ਚਿੱਟੀਆਂ ਵਰਦੀਆਂ ਵਾਲੇ ਪਹੁੰਚ ਗਏ ਨੇ ਇੱਥੇ, ਸਵਾਗਤ ਹੈ ਇਹਨਾਂ ਦਾ। ਕੱਲ੍ਹ ਨੂੰ ਦੇਖਦੇ ਹਾਂ ਕੀ ਗੱਲ ਬਣਦੀ ਹੈ। ਤਾਂ ਸੂਆ ਅੱਜ ਆ ਗਿਆ ਨਾ, ਅੱਜ ਕੀ ਦਿਨ ਆ? ਵੀਰਵਾਰ। ਅੱਜ ਦਿਨੇ ਆਇਆ ਖੈਰ, ਕਿੰਨੇ ਕੁ ਵਜੇ ਆਇਆ ਯਾਰ, ਐਂ ਨਹੀਂ ਪਤਾ, 12 ਕੁ ਵਜੇ ਆਇਆ ਹੋਊ ਸ਼ਾਇਦ ਨਾ। ਹਾਂ, ਐਂ ਚੱਲਦੀਆਂ ਸਾਡੇ ਟੂਟੀਆਂ ਭਾਈ ਘਾਰਿਆਂ ਚੋਂ, ਦੇਖ ਕੇ ਆਓ ਕਿਵੇਂ ਟੂਟੀ ਹੁੰਦੀ ਆ ਓਏ। ਟੈਂ ਟੈਂ ਟੈਂ, ਭਰ ਲਓ ਤੌੜੇ।
ਇਹ ਚ ਲੱਗ ਗਿਆ ਤੇ ਆਉਂਦਾ ਕਿੱਥੋਂ? ਇੱਥੋਂ ਦੀ ਆ ਦੇਖ। ਓਏ ਮੈਂ ਤੇ ਕਿਤੇ ਚੂਹੇ ਨਿਕਲਿਆ, ਲੱਕੜ ਜੀ ਨਿਕਲੀ ਹੈ, ਇੱਥੋਂ ਦੀ ਜਾਂਦਾ। ਤੇ ਕਿਆਰਾ ਭਾਈ ਅੱਧੇ ਕਿੱਲੇ ਵਾਂਗੂ ਥਾਂ ਹੈ ਤੇ 12:45 ਹੋਣ ਵਾਲਾ ਹੈ ਤੇ ਕਿਆਰਾ ਰਹਿ ਗਿਆ ਆਪਣਾ ਇੰਨਾ ਕੁ। ਕੇਰਾਂ ਮੈਂ ਖੱਡ ਜੀ ਮਾਰਦਾ, ਖੜ ਜਾ। ਹੂੰ ਦੋ ਹੋਊਗਾ ਓਏ। ਆਹ ਇੱਕ ਆਹ ਸੀ ਤੇ ਇੱਕ ਆਹ ਸੀ। ਇਹ ਰਾਤ ਨੂੰ ਐਂ ਖੁੱਲਦੀਆਂ ਬਾਈ। ਚੱਲ ਕਰਦੇ ਆ ਕਲਿਆਣੀ ਦਾ, ਖੜ ਜਾ। ਕਿਆਰਾ ਆਪਣਾ ਭਾਈ ਲੱਗਣ ਵਾਲਾ ਹੈਗਾ ਤੇ ਟਾਈਮ 1 ਵੱਜ ਕੇ 8 ਮਿੰਟ ਹੋ ਚੁੱਕੇ ਨੇ ਦਿਨ ਦੇ। ਤੇ ਕੱਲ ਕੁਝ ਥੋੜਾ ਛੱਡਿਆ ਸੀ ਇਹ 'ਚ ਮੈਂ ਉੱਥੋਂ ਤੱਕ, ਉਹ ਟਟੀਰੀ ਤੱਕ। ਤੇ ਆਹ ਕਿਆਰਾ ਵੀ ਲੱਗਿਆ ਗਿਆ ਤਾਹਾਂ ਵਾਲਾ, ਇਹ ਵੀ ਲਾ ਕੇ ਹਟੇ ਆ। ਤੇ ਆਹ ਤਾਂ ਪਤਾ ਹੀ ਸਾਨੂੰ ਤੇ ਤਕਰੀਬਨ ਲੱਗ ਹੀ ਜਾਊਗਾ। ਇਹ ਕਿਆਰਾ ਹੈਗਾ ਅੱਧੇ ਕਿੱਲੇ ਦਾ, 4 ਕਨਾਲਾਂ ਦਾ। ਤੇ ਇਧਰੋਂ ਡੱਬ ਜੇ ਸਾਰੇ ਲੱਗ ਗਏ, ਖੈਰ ਵਧੀਆ ਭਰ ਗਿਆ। ਇਹ ਥੋੜੇ ਖੁਸ਼ਕ ਜਿਹੀ ਬੀਜੀ ਸੀ ਕਣਕ। ਚੱਲ ਮੈਂ ਕਿਹਾ ਲਾ ਲੈਂਦੇ, ਉਹ ਪਰਲਾ ਇੱਕ ਕਿੱਲਾ ਰੱਖ ਲਿਆ ਬਾਰੀ ਖਾਤਰ, ਬਾਰੀ ਖਾਤਰ। ਤੇ ਆਪਣੀ ਬੰਬੀ ਚੱਲੀ ਜਾਂਦੀ ਹੈ ਰਾਣੀ। ਜਲ ਹੈ ਤਾਂ ਜੀਵਨ ਹੈ, ਪਾਣੀ ਵੀ ਜਿਉਂਦਾ ਹੈਗਾ, ਬਹੁਤ ਵਧੀਆ ਗੱਲ ਹੈ। ਇਹ ਹੈ ਤਾਂ ਆਪਾਂ ਹੈ। ਸ਼ੁਕਰ ਹੈ ਜਲ ਦਾ, ਪਾਣੀ ਦਾ। ਧਰਤੀ ਮਾਂ, ਇਹ ਪਾਣੀ ਪਿਤਾ, ਪਾਣੀ ਪਿਤਾ, ਧਰਤੀ ਮਾਂ, ਧਰਤ ਮਾਂ। ਆਹ ਡੱਗੀ ਹੋਈ ਤੇ ਆਪਾਂ ਸਾਫ਼ ਕਰਤੀਆਂ ਸੀ ਭਾਈ, ਤੁਹਾਨੂੰ ਕੱਲ ਵੀ ਦਿਖਾਇਆ ਸੀ ਨਾ। ਇਹ ਕਿੱਥੋਂ ਤੱਕ ਮੇਰਾ ਹੱਥ ਪਹੁੰਚਿਆ ਸੀ, ਮੈਂ ਲਾਜ਼ਮੀ ਸਾਫ਼ ਕਰੀਆਂ ਸੀ। ਇਹ ਆਪਣੇ ਤਾਂ ਪਾਣੀ ਡਿੱਗ ਰਿਹਾ ਇੱਥੋਂ, ਕਿੱਧਰ ਛੱਡਣਾ ਪਾਣੀ, ਤੁਸੀਂ ਢੱਕਣ ਖੋਲ ਸਕਦੇ ਹੋਗੇ। ਉਹ ਪੰਜ ਇਹ ਪਿੱਛੋਂ ਆਉਂਦੀ ਪੈਪ ਇੱਧਰੋਂ, ਉਹ 5 ਕਿੱਲਿਆਂ ਤੋਂ ਆਉਂਦੀ ਆ ਪੈਪ ਇੱਥੇ ਆ ਇਹਦੇ ਵਿੱਚ। ਕੱਲ ਪਾਣੀ ਲੱਗ ਗਿਆ ਸੀ ਕੈਮਰੇ ਨਾਲ, ਤੁਹਾਨੂੰ ਦੱਸਿਆ ਸੀ ਨਾ। ਆ ਵੱਟ ਤੇ ਨਾ ਫਿਸਲਣ ਬਣ ਗਈ, ਫਿਸਲਣ। ਮੈਂ ਤੇ ਤਿਲਕ ਗਿਆ ਸੀ ਤਾਂ ਲੰਗੋਟੀ ਵੀ ਖਾ ਗਿਆ ਸੀ ਇੱਕ ਵਾਰੀ ਕੱਲ। ਤਾਂਗੋਂ ਤਾਂ ਫਿਰ ਅੰਗ ਪੈਰ ਤੇ ਗੋਡੇ ਹੋਰੀਆਂ ਜਵਾਬ ਦੇ ਜਾਂਦੀਆਂ ਭਾਈ। ਇਹ ਵੱਟ ਤੇ ਪਤਾ ਨਹੀਂ ਕੀ ਉਹ ਬੂਟ ਜੇ ਪਾਏ ਸੀ ਰਬੜ ਦੇ, ਤੇ ਮੈਂ ਇੱਥੋਂ ਤਿਲਕ ਗਿਆ ਤਾਂ ਲੰਗੋਟੀ ਖਾ ਗਿਆ।
ਕਿਆਰਾ ਪਤਾ ਲੀਲਾ ਦਾ ਕਿਹੜੇ ਆਪਣੇ ਇਹਦੇ ਨਾਲ ਨੂੰ ਪਾਣੀ ਲਾਇਆ ਸੀ ਨਾ, ਲੀਲਾ ਉਹ ਰੇਹ ਸਿੱਟਦਾ ਫਿਰਦਾ ਓਏ, ਉਹ ਖੜੀ ਗੱਡੀ ਲੀਲੇ ਦੀ। ਤੇ ਆਪਾਂ ਘਰ ਆ ਦੇਖਦੇ ਹਾਂ ਦੁਬਾਰੇ ਨਾ ਪੈ ਜੇ ਕੋਈ।
ਮੇਰੇ ਕਿਆਰੇ ਦੇ ਵਿੱਚ ਆਲ ਵਰਲਡ ਦੇ ਪੰਛੀ ਇਕੱਠੇ ਹੋ ਗਏ ਨੇ, ਕਬੂਤਰ ਨਾਲੇ ਡੱਡੂ ਮੱਛੀਆਂ, ਤੇ ਇਹ ਮੇਰੀ ਮੋਟਰ ਦਾ ਪਾਣੀ ਗਏ ਸੀ ਪੀ ਵੱਲ ਗਏ, ਕਿਉਂਕਿ ਮੈਂ ਇਹਨਾਂ ਦੇ ਡਲਾ ਨਹੀਂ ਮਾਰਨ ਜੋਗਰਾ, ਮੈਨੂੰ ਆਉਂਦੀ ਇਹਨਾਂ ਤੇ ਸੀ ਵੱਲ ਗਏ। ਕੋਈ ਇਹਨਾਂ ਦਾ ਮੁੰਡਾ ਤੇ ਕੋਈ ਇਹਨਾਂ ਦੇ ਵਿੱਚੋਂ ਇਹ ਪੰਛੀਆਂ ਦੀ ਹੈ ਧੀ ਵੱਲ ਗਏ। ਤੇ ਇਹ ਮੇਰੇ ਬੰਬੀ ਦਾ ਪਾਣੀ ਥੋੜਾ ਤੇ ਇਹ ਜਾਂਦੇ ਨੇ ਪੀ ਵੱਲ ਗਏ, ਤੇ ਮੈਂ ਇਹਨਾਂ ਨੂੰ ਨਹੀਂ ਡਲਾ ਮਾਰ ਕੇ ਠਾਣ ਜੋਗਰਾ, ਕਿਉਂਕਿ ਮੈਨੂੰ ਇਹਨਾਂ ਤੇ ਆਉਂਦੀ ਹੈ ਸੀ ਵੱਲ ਗਏ। ਤੇ ਮੈਂ ਕਰਾਂ ਤਾਂ ਕਰਾਂ, ਦੱਸ ਹੁਣ ਤੁਸੀਂ ਦੱਸੋ ਕੀ ਵੱਲ ਗਏ, ਕਿਉਂਕਿ ਇਹ ਚੁਗਦੇ ਨੇ ਆਪਦਾ ਭੋਜਨ। ਮੈਂ ਐਵੇਂ ਜਾਨਾ ਇੱਥੋਂ ਹੱਲੀਏ, ਮੈਨੂੰ ਦਿਮਾਗ ਦੇ ਵਿੱਚ ਇੱਕ ਗੱਲ ਆਈ, ਚਲੋ ਇਹ ਤਾਂ ਰੱਬ ਦੇ ਜੀ ਨੇ, ਆਪਾਂ ਇੱਥੋਂ ਚੱਲੀਏ, ਆਪਾਂ ਇੱਥੋਂ ਚੱਲੀਏ। ਹਾਈ ਗਾਇਸ, ਸਾਰਿਆਂ ਨੂੰ ਹੈਲੋ ਕਹਿੰਦੇ ਆ, ਸਤਿ ਸਤਿ ਸ਼੍ਰੀ ਅਕਾਲ ਕਹਿੰਦੇ ਹੈਗੇ। ਹੁਣ ਹਾਂਜੀ, ਹੁਣ ਵਾਰੀ ਹੈ ਕਮੈਂਟਾਂ ਦੀ। ਜਿਨ੍ਹਾਂ ਨੇ ਪਿਆਰੇ ਪਿਆਰੇ ਇਸ ਪਟਾਰੇ ਦੇ ਵਿੱਚ ਕਮੈਂਟ ਕਰੇ ਨੇ ਪਿਛਲੇ ਵਲੌਗ ਦੇ ਵਿੱਚ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਸਭ ਤੋਂ ਪਹਿਲਾਂ ਤਸਵਿੰਦਰ ਸਿੰਘ ਬੜੈਚ, ਉਹਨਾਂ ਦਾ ਬੜਾ ਸ਼ੁਕਰੀਆ, ਧੰਨਵਾਦ ਕਰਦੇ, ਉਹਨਾਂ ਨੇ ਬੜਾ ਪਿਆਰਾ ਪਿਆਰਾ ਕਮੈਂਟ ਕੀਤਾ ਪਿਛਲੇ ਵਲੌਗ 'ਚ। ਅਗਲਾ ਨੈਕਸਟ ਜੋ ਕਮੈਂਟ ਕੀਤਾ ਹੈਗਾ ਸਤਨਾਮ ਸਿੰਘ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆ ਭਾਈ ਸਤਨਾਮ ਸਿੰਘ ਦਾ, ਉਹਨਾਂ ਨੇ ਵੀ ਕਮੈਂਟ ਕੀਤਾ ਸੀਗਾ ਪਟਾਰੇ ਦੇ ਵਿੱਚ, ਉਹਨਾਂ ਦਾ ਸ਼ੁਕਰੀਆ। ਅਗਲਾ ਨਾਮ ਵਕੀਲ ਸਿੰਘ, ਵਕੀਲ ਸਿੰਘ ਦਾ ਵੀ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਭਾਈ, ਉਹਨਾਂ ਨੇ ਪਿਆਰਾ ਪਿਆਰਾ ਕਮੈਂਟ ਕੀਤਾ ਆਪਾਂ ਨੂੰ। ਤੇ ਅਗਲੇ ਭਰਾ ਆਪਣੇ ਕੌਣ ਨੇ? ਸ਼ੇਰਾ, ਸ਼ੇਰ ਖਾਨ, ਹਾਂ ਖਾਨ ਤਾਂ ਨਹੀਂ ਖਾਰਾ, ਸ਼ੇਰੂ ਸਿੰਘ ਸ਼ੇਰੂ, ਉਹ ਵੀਰ ਦਾ ਨਾਂ ਹੈ, ਉਹਦਾ ਵੀ ਸ਼ੁਕਰੀਆ। ਰੋਜ਼ ਬਲੌਗ ਦੇਖਦੇ ਨੇ, ਸਾਰੇ ਭਰਾ ਦੇਖਦੇ ਨੇ ਖਾਰਾ, ਕਮੈਂਟ ਕਰਨ ਵਾਲੇ ਕੁਛ ਕੋਈ ਨਵੇਂ ਭਰਾ ਕਦੋਂ ਹੋਰ ਕਮੈਂਟ ਕਰਦੇ ਨੇ, ਜੁੜਦੇ ਨੇ, ਬਹੁਤ ਵਧੀਆ ਲੱਗਦਾ, ਚੰਗਾ ਲੱਗਦਾ ਹੈਗਾ। ਬਲੌਗ ਬਹੁਤ ਭਰਾ ਦੇਖਦੇ ਨੇ ਪਰ subscribe ਬਹੁਤ ਘੱਟ ਕਰਦੇ ਨੇ। ਭਰਾ ਦੇਖਦੇ ਰੋਜ਼ ਆ, subscribe ਨਹੀਂ, ਬਹੁਤ ਭਰਾਵਾਂ ਨੇ ਨਹੀਂ ਕਰਿਆ subscribe. ਇਹ ਪਰਿਵਾਰਿਕ ਵੀਡੀਓ ਹੁੰਦੇ ਨੇ, ਬੱਚੇ ਦੇਖ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਕੁਛ ਗਲਤ ਨਹੀਂ ਹੁੰਦਾ ਇਹਦੇ ਵਿੱਚ। ਤਾਂ ਜ਼ਿਆਦਾਤਰ ਕੋਈ ਖੇਤੀਬਾੜੀ, ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਸ ਬਾਰੇ ਦੱਸ ਦਿੰਦੇ ਆ ਤੁਹਾਨੂੰ, ਦਿਖਾ ਦਿੰਦੇ ਆ ਪ੍ਰੋਗਰਾਮ ਹੈ ਨਾ, ਕੋਈ ਮੰਡੀ ਦਾ ਇੱਧਰ ਉੱਧਰ ਜਾਣਾ, ਥੋੜ੍ਹਾ ਬਹੁਤ ਕੋਈ ਗੱਲ ਜਾਂ ਕੋਈ ਮੌਜ ਮਸਤੀ ਵਗੈਰਾ ਵਗੈਰਾ। ਤਾਂ ਉਮੀਦ ਹੈ ਤੁਹਾਨੂੰ ਇਹ ਬਲੌਗ ਚੰਗਾ ਲੱਗਿਆ ਹੋਊਗਾ। ਤਾਂ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।